ਸਤਿ ਸ੍ਰੀ ਅਕਾਲ ਜੀ, ਵੀਡੀਓ ਵੇਖਣੇ ਸੁਣਨੇ ਵਾਲੇ ਸਾਰੇ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਕੱਲ੍ਹ ਆਏ ਸੀ ਜੀ ਪੁਰਤਗਾਲ ਵਿੱਚ ਔਰ ਕੱਲ੍ਹ ਰਾਤੀ ਅਸੀਂ ਪਹੁੰਚੇ ਸੀ ਪੁਰਤਗਾਲ। ਸੋ ਜੋ ਗੱਲ ਕਰੀਏ ਅਸੀਂ ਪੁਰਤਗਾਲ ਦੀ, ਮੌਸਮ ਬਹੁਤ ਵਧੀਆ ਇੱਥੇ ਦਾ। ਟੈਂਪਰੇਚਰ ਸਿਰਫ ਵੀਹ ਕੁ ਡਿਗਰੀ ਦੇ ਲਗਭਗ ਹੈਗਾ ਔਰ ਬਹੁਤ ਸੋਹਣੀ ਠੰਡੀ ਠੰਡੀ ਹਵਾ ਚੱਲਦੀ ਹੈ, ਜੋ ਆਪਣੇ ਇੰਡੀਆ 'ਤੇ ਇਸ ਟਾਈਮ ਅਜੇ ਵੀ ਗਰਮੀ ਚੱਲਦੀ ਪਈ ਹੈ। ਬਾਰਿਸ਼ ਪੈਂਦੀ, ਫਿਰ ਮੌਸਮ ਉੱਦਾਂ ਹੋ ਜਾਂਦਾ ਜਿੱਦਾਂ ਆਪਣਾ ਉਹ ਸਿੱਲਾ ਸਿੱਲਾ ਜਿਹਾ ਮਹਿਸੂਸ ਹੁੰਦੀ ਗਰਮੀ, ਪਰ ਇੱਥੇ ਬਹੁਤ ਸੋਹਣਾ ਮੌਸਮ ਹੈ। ਸੋ ਅੱਜ ਤੁਹਾਨੂੰ ਦਿਖਾਉਂਦੇ ਹਾਂ, ਆਪਾਂ ਇੱਥੇ ਆਏ ਸੀ, ਇਹ ਹੈਗਾ ਸ਼ਹਿਰ ਦਾ ਨਾਂ ਆਗਦਾ। ਤੋਂ ਇੱਥੇ ਆਪਾਂ ਆਏ ਹਾਂ ਇੱਕ ਮੋਲ ਦੇ ਵਿੱਚ, ਤੁਹਾਨੂੰ ਦਿਖਾਉਂਦੇ ਹਾਂ ਅੰਦਰ ਜਾ ਕੇ ਮੋਲ ਦੇ ਵਿੱਚ ਵੀ ਅੰਦਰ ਕੀ ਕੁਛ ਹੈ। ਇਹ ਸਾਹਮਣੇ ਇਹ ਮੋਲ ਹੈ ਇੰਟਰ ਮਾਰਸ਼ੇ ਸੁਪਰ। ਥੋੜ੍ਹੀ ਜਿਹੀ ਲੈਂਗੁਏਜ ਦਾ ਫਰਕ ਪੈਂਦਾ ਨਾ ਜੀ, ਲੈਂਗੁਏਜ ਥੋੜ੍ਹੀ ਜਿਹੀ ਪੁਰਤਗਾਲ ਦੀ ਕੁਛ ਹੋਰ ਟਾਈਪ ਦੀ ਹੈ, ਕਈ ਵਾਰੀ ਬੋਲਣ 'ਚ ਵੀ ਕੋਈ ਵਾਰੀ ਫਰਕ ਪੈ ਜਾਂਦਾ। ਸੋ ਇਹ ਸਾਰਾ ਹੀ ਜੋ ਹੈ ਇੰਟਰ ਮਾਰਸ਼ੇ ਸੁਪਰ, ਇਹਦੇ ਅੰਦਰ ਹੀ ਸਾਰੀ ਮਾਰਕੀਟ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਜੀ। ਇਹ ਅਸੀਂ ਪਹੁੰਚ ਗਏ ਜੀ ਇੱਧਰ ਮੋਲ 'ਚ। ਇਹ ਮੋਲ ਹੈਗਾ ਪੁਰਤਗਾਲ ਦਾ ਸ਼ਹਿਰ ਆਗਦਾ। ਪਰ ਇਹ ਹੈਗੇ ਜੀ ਸੇਬ ਸਾਹਮਣੇ ਤਿੰਨ ਰੁਪਏ ਨੜਿਨਵੇਂ ਪੈਸੇ, ਯਾਨੀ ਯੂਰੋ। ਇਹ ਉਹਦੇ ਹਿਸਾਬ ਨਾਲ ਕਿੱਲੋ ਦਾ ਰੇਟ ਹੈ ਜੀ ਇਹ। ਆਹ ਕੀ ਬਾਈ, ਇਹ ਕੀ ਆ ਬਾਈ? ਆਹ ਕੀ?
ਪੀਚਸ, ਪੀਚ, ਪੀਚ ਆਪਣੇ ਵੀ ਆੜੂ।
ਹਾਂਜੀ, ਇਹ ਆੜੂ ਆ ਗਏ ਆਪਣੇ ਪੰਜਾਬੀ 'ਚ ਔਰ ਇਹਦਾ ਰੇਟ ਹੈਗਾ ਦੋ ਰੁਪਈਏ ਨੜਿਨਵੇਂ।
ਆੜੂ ਚ।
ਇਹ ਯੂਰੋ ਨੇ, ਨਾ ਕੀ ਹੈ ਇੰਡੀਅਨ ਪੈਸੇ।
ਸੰਤਰਾ ਔਰੰਜ।
ਇਹ ਆ ਗਿਆ ਸੰਤਰਾ, ਇਹਦਾ ਰੇਟ ਹੈਗਾ ਇੱਕ ਰੁਪਿਆ ਉਣਾਸੀ ਯੂਰੋ।
ਹਦਵਾਣਾ।
ਔਰ ਇੱਦਾਂ ਹੀ ਕੇਲੇ, ਸਫਾਈ ਬੜੀ ਜੀ, ਇੱਕ ਰੁਪਿਆ ਉਨੱਤੀ ਪੈਸੇ ਯੂਰੋ। ਔਰ ਉੱਧਰ ਆ ਗਿਆ ਆਪਣਾ ਹਦਵਾਣਾ, ਬੜੇ ਪਿਆਰ ਦੇ ਤਰੀਕੇ ਨਾਲ ਐਨ ਲਿਫਾਫੇ 'ਚ ਕਵਰ ਕੀਤਾ, ਨਾਲ ਖਰਬੂਜਾ ਵੀ ਇੱਧਰ ਆਹ ਸਾਹਮਣੇ ਫਿਰ ਦੇਖ ਲਓ, ਜ਼ੀਰੋ ਪੁਆਇੰਟ ਪੰਜ ਨੌਂ ਯੂਰੋ। ਇਹ ਮੋਲ 'ਚ ਕਾਫੀ ਫਰੂਟ ਰੱਖੇ ਹੋਏ। ਇੱਧਰ ਆ ਗਿਆ ਅਖਰੋਟ, ਚਾਰ ਯੂਰੋ ਨੜਿਨਵੇਂ ਸੈਂਟ। ਇਹ ਸਬੂਤ। ਕਾਕਾ ਕੀ ਆ?
ਹੂੰ ਕੀ ਕੀ ਬੋਲਦੇ ਇਹਨੂੰ?
ਖਰਬੂਜੇ ਦੀ ਕਿਸਮ ਹੈ ਜਿਹੜੀ ਇਹ ਖਾਂਦੇ ਨਹੀਂ ਹੈ ਆਪਣਾ ਵਿਆਹਾਂ 'ਚ ਹੁੰਦੀ ਚਿੱਟੀ ਚਿੱਟੀ ਜੀ।
ਹਾਂਜੀ ਹਾਂਜੀ
ਮਤਲਬ ਕੀ ਕਹਿੰਦੇ ਨੇ ਇਹਨੂੰ ਯਾਰ ਇੰਡੀਆ?
ਇਹ ਲਿਖਿਆ ਦਾ ਨਾਂ ਕੀ ਲਿਖਿਆ ਜੀ?
ਸੈਸਤੂ ਨਾਮ ਦਾ ਤਾਂ ਮਲਾਉ ਲਿਖਿਆ, ਮਲਾਉ ਲਿਖਿਆ। ਖਰਬੂਜੇ ਦੀ ਕਿਸਮ ਹੈ।
ਇਹ ਵੀ ਨੜਿਨਵੇਂ ਸੈਂਟ ਦਾ ਕਿਲੋ।
ਕਿਲੋ।
ਉਹ ਵੀ ਦੇਖ ਲਓ ਜੀ। ਔਰ ਆਹ ਕੀ ਹੈ?
ਇਹ ਖਰਬੂਜੇ ਦੀ ਕਿਸਮ ਹੈ। ਇਹ ਗ੍ਰੀਨ ਹੈ, ਵਾਈਟ ਹੈ।
ਬੜੀਆਂ ਵੈਰਾਈਟੀਆਂ ਪਈਆਂ ਇੱਥੇ ਜੀ। ਔਰ ਲਸਣ ਦੇਖੋ ਕੱਡੀ ਕੱਡੀ ਮੋਟੀ। ਇਹ ਪਿਆਜ਼,
ਲਾਲ ਪਿਆਜ਼, ਚਿੱਟਾ ਪਿਆਜ਼, ਪੀਲਾ ਪਿਆਜ਼।
ਇਹ ਲਾਲ ਪਿਆਜ਼, ਇਹ ਥੋੜਾ
ਲਾਲ ਪਿਆਜ਼ ਦੋ ਯੂਰੋ ਵੀਹ ਸੈਂਟ ਕਿਲੋ, ਦੋ ਸੌ ਵੀਹ ਰੁਪਏ ਕਿਲੋ,
ਇਹ ਦੋ ਰੁਪਈਏ ਉੱਨੀ, ਦੋ ਦੋ ਯੂਰੋ ਉੱਨੀ ਪੈਸੇ ਹੋ ਗਏ ਆ।
ਦੋ ਸੌ ਵੀਹ ਰੁਪਏ ਹੋ ਗਏ।
ਇਹਨੂੰ ਗੁਣਾ ਕਰ ਲਿਓ ਇੱਕ ਸੌ ਤਿੰਨ ਰੁਪਏ ਨਾਲ, ਕਿਉਂਕਿ ਅੱਜ ਕੱਲ੍ਹ ਜੋ ਰੇਟ ਚੱਲ ਰਿਹਾ ਇੱਕ ਸੌ ਤਿੰਨ ਰੁਪਏ ਰੇਟ ਚੱਲ ਰਿਹਾ ਜੀ ਯੂਰੋ ਦਾ।
ਆਵੋਕਾਡੋ ਕਰਦੇ।
ਔਰ ਇੱਧਰ ਹੈਗੇ ਆ ਆ ਬੇਰ ਨਹੀਂ ਪਏ ਬੇਟੇ? ਤਾਂ ਬੇਰ ਨੇ ਕਿਸ ਹੈ ਤੇ ਪਿਆਜ਼ ਨੇ ਇਹ ਵੀ, ਆ ਵੀ ਪਿਆਜ਼ ਹੈ ਜੀ।
ਫਿਰ ਨਹੀਂ ਹੈ, ਗੰਢੇ ਹੀ ਨੇ, ਪਿਆਜ਼ ਨੇ।
ਔਰ ਇੱਧਰ ਦੇਖੋ, ਹੋਰ ਚੀਜ਼ ਤੁਹਾਨੂੰ ਦਿਖਾਈਏ, ਸ਼ਕਰਗੰਦੀ
ਦੋ ਰੁਪਏ ਰੁਪਏ ਕਿਲੋ।
ਦੋ ਯੂਰੋ ਉਨਾਸੀ ਸੈਂਟ। ਆ ਕੀ ਆਲੂ?
ਆਲੂ, ਹਾਂਜੀ, ਛੋਟਾ ਆਲੂ ਦੋ ਉਨੱਤੀ ਨੂੰ।
ਇਹ ਬੜਾ ਛੋਟਾ ਆਲੂ ਜੀ, ਸਾਡੇ ਤੇ ਇੰਡੀਅਨ ਦੇ ਆਲੂਆਂ ਦੇ ਨਿਆਣੇ ਹੋਣਗੇ ਵਿਚਾਰੇ, ਮੈਨੂੰ ਲੱਗਦਾ ਇਹ ਤੇ।
ਇਹਨੂੰ ਸਾਬਤੇ ਖਾਂਦੇ ਨੇ ਬੋਇਲ ਕਰਕੇ ਨਾ, ਆਲ ਓਇਲ ਪਾ ਕੇ।
ਅੱਛਾ, ਸਾਬਤ ਖਾਂਦੇ ਜੀ ਇਹਨੂੰ ਬੋਇਲ ਕਰਕੇ ਇਹਨਾਂ ਨੂੰ।
ਵੱਡੇ ਆ ਲਾਲ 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 ਆਲੂ, ਚਿੱਟਾ ਆਲੂ।
ਦੋ ਯੂਰੋ ਉਨੱਤੀ ਸੈਂਟ। ਇੱਧਰ ਇਹ ਲਾਲ ਆਲੂ। ਇੱਧਰ ਦੇਖੀਏ ਜੀ, ਹੋਰ ਸਮਾਨ ਇਸ ਪਾਸੇ ਹੈਗਾ ਇੱਧਰ ਹੈ ਨਾ। ਤੇ ਤੁਹਾਨੂੰ ਦਿਖਾ ਰਿਹਾ ਸਬਜ਼ੀਆਂ ਤੇ ਫਰੂਟਾਂ ਦਾ ਰੇਟ। ਅੰਬ ਜੀ, ਇਹ ਅੰਬ ਦੇਖੋ ਕਿੱਡਾ ਵੱਡਾ ਅੰਬ,
ਤਿੰਨ ਚਾਲੀ ਕਿਲੋ।
ਔਰ ਤਿੰਨ ਯੂਰੋ ਉਨਤਾਲੀ ਸੈਂਟ। ਔਰ ਇੱਧਰ ਹੋਰ ਦਿਖਾਉਂ ਤੁਹਾਨੂੰ ਆਵਾਕਾਡੋ,
ਦੋ ਕਿਸਮਾਂ ਖਰਬੂਜੇ ਦੀਆਂ।
ਇਹ ਪਰ ਪੀਸ ਕਿਲੋ ਹੈ ਜੀ,
ਚਾਰ ਉੱਨੀ ਨੂੰ ਕਿਲੋ।
ਚਾਰ ਯੂਰੋ ਉੱਨੀ ਸੈਂਟ ਨੂੰ ਕਿਲੋ। ਇਹ ਬੋਲਦੇ ਨੇ ਆਵਾਕਾਡੋ। ਪਰ ਅਸੀਂ ਨਾ ਚੰਡੀਗੜ੍ਹ ਗਏ ਸੀ ਅਲੰਤੇ ਮਾਲ 'ਚ ਕੁਛ ਦਿਨ ਪਹਿਲਾਂ, ਉੱਥੇ ਟਾਈਮ ਦੇ ਹਿਸਾਬ ਨਾਲ ਮਿਲਦਾ, ਕਦੀ ਅੱਜ ਚਾਲੀ ਰੁਪਏ ਦਾ ਇੱਕ ਪੀਸ ਮਿਲ ਗਿਆ, ਕਦੀ ਸੱਠ ਰੁਪਏ ਮਿਲ ਗਿਆ। ਤੇ ਆਹ ਖਰਬੂਜਾ ਆਹ ਰੇਟ ਨਾਲ, ਕਿਉਂ ਜੇ ਰੇਟ ਹੀ ਬੋਲਦੇ ਰਹੇ ਨਾਲ ਨਾਲ ਫਿਰ ਟਾਈਮ ਚੋਖਾ ਲੱਗ ਜਾਣਾ।
ਅਮਰੂਦ, ਇਹ ਅਮਰੂਦ ਦਾ ਰੇਟ ਹੈ
ਆਹ ਅਮਰੂਦ ਨੇ ਜੀ। ਇਹ
ਸਾਢੇ ਨੌ ਯੂਰੋ ਕਿਲੋ, ਸਾਢੇ ਨੌ ਸੌ ਰੁਪਏ ਕਿਲੋ।
ਆਹ ਕੀ ਵੈਰਾਈਟੀ ਆ?
ਇਹ ਆਪਣਾ ਮਰਾਕੂਜਾ ਕਹਿੰਦੇ ਨੇ ਇਹਨੂੰ, ਖੱਟਾ ਫਰੂਟ ਹੁੰਦਾ। ਇਹ ਆਪਣਾ ਤੁਹਾਡੇ ਉਹ ਅਹ ਨੇ
ਜਾਮਣੂ, ਉਹ ਚੀਕੀ ਚੀਕੂ ਵਰਗੇ ਹੁੰਦੇ ਪਏ ਨੇ, ਆਲੂ ਬੁਖਾਰਾ ਜਿਹਾ ਨਾ।
ਨਹੀਂ ਨਹੀਂ, ਅਮ, ਆਲੂ ਬੁਖਾਰਾ ਟਾਈਪ, ਆਲੂ ਬੁਖਾਰਾ ਕਹਿੰਦੇ, ਕਾਈਂਡ ਕਾਈਂਡ ਆਫ dragon fruit.
ਇਹ ਆ ਗਿਆ ਉਹ ਕੀ ਨਾਂ ਦਾ Dragon fruit, ਤੇਰਾਂ ਯੂਰੋ ਉਨੱਤੀ ਸੈਂਟ ਦਾ ਕਿਲੋ।
Mango ਪਪੀਤਾ ਪਪੀਤਾ ਮਿਲ ਗਿਆ।
ਇੱਧਰ ਆ ਕੇ ਪਪੀਤਾ ਦੇਖੋ, ਵੱਖਰੀ ਵੈਰਾਈਟੀ ਹੈ ਇਹਦੀ।
ਠੀਕ ਹੈ। ਪੰਜ ਰੁਪਏ ਕਿਲੋ।
ਪੰਜ ਯੂਰੋ ਨੂੰ ਕਿਲੋ। ਬੱਲੇ ਬੱਲੇ ਬੱਲੇ, ਆਪਣੇ ਤੇ ਮਿਲ ਜਾਂਦਾ ਅੱਸੀ ਨੱਬੇ ਰੁਪਏ ਨੂੰ। ਅਸੀਂ ਉਹ ਵੀ ਇੱਥੇ ਅਹ, ਗੱਲਾਂ ਕਰਨੇ ਵੀ ਨਹੀਂ ਜ਼ਿਆਦਾ ਮਹਿੰਗਾ ਹੈ, ਤੇ ਇਹ ਤੇ ਪੰਜ ਯੂਰੋ ਦਾ ਕਮ ਸੇ ਕਮ ਪੰਜ ਸੌ ਰੁਪਏ ਕੁਛ ਰੁਪਏ ਕਿਲੋ ਪੈ ਰਿਹਾ ਜੀ ਇਹ।
ਠੀਕ ਹੈ। ਹਾਂ, ਠੀਕ ਹੈ।
ਆਹ ਕੀ ਬੋਲਦੇ ਇਹਨੂੰ?
ਕੀਵੀ।
ਕੀਵੀ, ਸੌਰੀ, ਚਾਰ ਰੁਪਏ ਉਣੰਜਾ ਪੈਸੇ, ਉਹੀ ਚਾਰ ਯੂਰੋ ਉਣੰਜਾ ਸੈਂਟ ਸੈਂਟ ਦਾ। ਆਹ ਹਰਾ ਕੇਲਾ। ਆਹ ਕੀ ਸ਼ੈ ਬਾਈ ਇੱਧਰ?
ਇਹ ਹੋ ਗਈ ਆਪਣਾ ਕਦਾ ਸੰਘਾੜਾ, ਸੰਘਾੜਾ ਕਿ ਸੰਘਾੜੇ ਦਾ ਆਟਾ, ਸੰਘਾੜਾ, ਸੰਘਾੜੇ ਦੀ।
ਇਹ ਹੋ ਗਈ ਅਦਰਕ। ਤੇ ਅਦਰਕ ਹੋ ਗਈ ਪੰਜ ਯੂਰੋ ਉਨੱਤੀ ਸੈਂਟ, ਯਾਨੀ ਕਿ ਪੰਜ ਸੌ ਤੋਂ ਉੱਪਰ ਜਾ ਰਹੀ ਹੈ।
ਪੰਜ ਸੌ ਤੀਹ ਰੁਪਏ ਕਿਲੋ।
ਔਰ ਸਾਡੇ ਪਿੰਡਾਂ 'ਚ ਜਾਂਦੇ ਵਿਚਾਰੇ ਲੈ ਕੇ ਆਉਂਦੇ ਨੇ ਡੇਢ ਸੌ ਰੁਪਈਏ, ਸੌ ਰੁਪਈਏ।
ਥੱਲੇ ਅਰਬੀ ਪਈ। ਅਰਬੀ।
ਅਰਬੀ ਥੱਲੇ ਜੀ। ਹਮ। ਇੱਧਰ ਐਪਲ ਬੜਾ ਪਿਆਰਾ ਹੈ। ਉਹ ਸਬਜ਼ੀਆਂ ਤੁਹਾਨੂੰ ਦਿਖਾਈਏ, ਸਬਜ਼ੀਆਂ ਵੀ ਇੱਧਰ ਹੈਗੀਆਂ ਜੀ। ਆਹਾ, ਕਿਆ ਆਨੰਦ ਆ ਰਿਹਾ ਹੈ। ਬੰਦ ਗੋਭੀ ਐਡੀ ਵੱਡੀ ਵੱਡੀ। ਉਹ ਰੇਟ ਤੁਸੀਂ ਆਪ ਪੜ੍ਹ ਲਿਓ, ਕਿਉਂਕਿ ਫਿਰ ਇਹ ਨਾ ਰੇਟ ਬੋਲਦੇ ਬੋਲਦੇ ਬਹੁਤ ਟਾਈਮ ਹੋ ਜਾਂਦਾ। ਇਹ ਗਾਜਰਾਂ ਇੱਧਰ, ਇਹ ਪਤਾ ਨਹੀਂ ਕਿਹੜਾ ਫਲ, ਕੀ ਲਿਖਿਆ ਜੀ, ਇਹ ਸਬਜ਼ੀ ਕੋਈ ਚੂ ਚੂ ਲਿਖਿਆ। ਫਲੀਆਂ, ਇਹ ਮੂਲੀ,
ਚੁਕੰਦਰ।
ਇਹ ਹੋ ਗਈ ਚੁਕੰਦਰ, ਔਰ ਇਹ ਹੋ ਗਈ ਆਪਣੀ ਉਹ ਬਰੋਕਲੀ।
ਬਰੋਕਲੀ।
ਦੋ ਰੁਪਈਏ, ਦੋ ਯੂਰੋ ਉਣਾਸਠ ਸੈਂਟ।
ਪਾਸੋਂ ਗ੍ਰੀਨ ਅਨੀਅਨ ਸੀ ਵਾਪਸ। ਨਹੀਂ, ਉਹ ਬਣਾ ਗਾਰਲਿਕ।
ਆਹ ਦੇਖੋ ਜੀ ਖੀਰੇ, ਉਹ ਬਹੁਤ ਮੋਟੇ ਮੋਟੇ ਖੀਰੇ ਨੇ ਇੱਧਰ।
ਇਹ ਤਾਂ ਹੋ ਗਏ ਉਹ ਜ਼ੁਕੀਨੀ ਹੈ, ਖੀਰਾ ਹੈ।
ਆਹ ਨਹੀਂ, ਇੱਧਰ ਇਹ ਖੀਰਾ ਨਾ ਥੱਲੇ ਖੀਰਾ, ਆਹ ਖੀਰਾ।
ਹਾਂਜੀ ਹਾਂਜੀ, ਅਦਰਕ ਖੀਰਾ ਹੋ ਗਿਆ ਜੀ।
ਹਮ।
ਉਹ ਜ਼ੁਕੀਨੀ ਹੋ ਗਈ।
ਆਪਾਂ ਜਿਹਨੂੰ ਬੋਲਦੇ ਹਾਂ ਸ਼ਿਮਲਾ ਮਿਰਚ।
ਚਾਰ
ਆਹ ਸੰਤਰੀ ਜੀ ਆ ਥੋੜ੍ਹੀ ਜਿਹੀ, ਆਹ ਪੀਲੀ ਆ। ਇੱਧਰ ਦੇਖੋ ਇੱਕ ਲਾਲ ਹਰੀ।
ਨਹੀਂ ਨਹੀਂ ਉਹਦੇ ਲਾਲ।
ਆਹ ਉੱਤੇ ਬੈਂਗਣ।
ਲੈਟਸ।
ਚਲੋ ਇਹ ਬੈਂਗਣਾਂ ਦਾ ਸਰਦਾਰ ਹੁੰਦਾ ਐਵੇਂ ਲੱਗਦੇ ਨੇ ਵੱਡੇ ਵੱਡੇ ਨਾ। ਟਮਾਟਰ,
ਲੈਟਸ।
ਇਹ ਕੀ ਬੋਲਦੇ?
ਲੈਟਸ।
ਲੈਟਸ।
ਇੰਗਲਿਸ਼ ਲੈਟਸ ਇੱਧਰ ਅਲਫਾਜ਼।
ਇੱਧਰ ਵੀ ਜੀ ਕਿਧਰੇ ਅੰਗੂਰ ਪਏ ਨੇ, ਮਸ਼ਰੂਮ ਪਈ ਹੈ, ਵੱਖ ਵੱਖ ਵੈਰਾਈਟੀ ਮਸ਼ਰੂਮ ਦੀ, ਤੇ ਕੱਟ ਪੀਸ ਰੱਖੇ ਨੇ ਤੇ ਜੋ ਪੈਕ ਕੀਤੀਆਂ ਹੋਈਆਂ ਨੇ ਤੇ ਓਪਨ ਚ ਨਾ ਬੇਟੇ।
ਦੋ ਯੂਰੋ ਵੀਹ ਸੈਂਟ ਦੇ ਤਿੰਨ ਸੌ ਗ੍ਰਾਮ। ਦੋ ਯੂਰੋ ਵੀਹ ਸੈਂਟ
ਮਤਲਬ ਹਰ ਸਮਾਨ ਇਸ ਸਟੋਰ ਤੇ ਮਿਲਦਾ ਵਾ ਜਿਹਨੇ ਲੈਣਾ ਹੋਵੇ ਕਿਸੇ ਨੇ। ਹਾਂਜੀ ਹਾਂਜੀ ਹੋ ਗਿਆ ਜੀ।
ਬਲੂਬੇਰੀ
ਇੱਧਰ ਦੇਖੋ ਜੀ, ਬਲੂਬੇਰੀ ਛੇ ਯੂਰੋ ਉਣਤਾਲੀ ਸੈਂਟ ਦੀ ਅੱਧਾ ਕਿਲੋ।
ਅੱਧਾ ਕਿਲੋ, ਅੱਧਾ ਕਿਲੋ। ਸਟ੍ਰਾਬੇਰੀ
ਇਹ ਹੋ ਗਈ ਥੱਲੇ ਸਟ੍ਰਾਬੇਰੀ
ਤਿੰਨ ਯੂਰੋ ਨੂੰ ਅੱਧਾ ਕਿਲੋ। ਅੰਗੂਰ ਦੋ ਨੱਬੇ ਦੇ ਚਾਰ ਸੌ ਗ੍ਰਾਮ,
ਤਿੰਨ ਯੂਰੋ ਦੀ ਅੱਧਾ ਕਿਲੋ। ਇਹ ਹੋ ਗਿਆ ਅੰਗੂਰ ਦੋ ਯੂਰੋ ਉਣਾਸੀ ਸੈਂਟ ਦੇ ਚਾਰ ਸੌ ਗ੍ਰਾਮ।
ਚਾਰ ਸੌ ਗ੍ਰਾਮ। ਮਿਲਣਾ
ਇੱਧਰ ਹੋਰ ਜੋ ਲਿਕੁਇਡ ਵਗੈਰਾ ਆਪਾਂ ਘਰਾਂ 'ਚ ਯੂਜ਼ ਕਰਨੇ ਹੁੰਦੇ ਆ। ਇੱਧਰ ਕੋਈ ਕੋਈ ਪੀਣ ਦਾ, ਕੋਈ ਖਾਣ ਦਾ ਸਮਾਨ ਇੱਧਰ ਵੀ। ਹੂੰ ਹੂੰ ਹਾਂਜੀ ਬੇਟੇ, ਉੱਧਰ ਦੇਖੋ ਬਰਫੀ ਪੈਕ ਕੀਤੀ ਪੂਰੀ ਜੀ ਸਾਰੀ ਇਹ।
ਬਰਫ ਮੱਛੀ ਮੀਟ, ਮੱਛੀ ਮੀਟ ਹੋ ਗਿਆ।
ਹੂੰ ਅੱਛਾ,
ਮੱਛੀ ਸਾਰੀ,
ਇੱਧਰ ਦੇਖੋ ਜੀ, ਸਟੋਰਾਂ ਤੇ ਮਾਸ ਦਾ ਜੋ ਸਮਾਨ ਹੈ ਉਹ ਵੀ ਮਿਲਦਾ।
ਮੱਛੀ ਸਾਰੀ, ਇਹ ਸਾਰੀ ਮੱਛੀ
ਇਹ ਸਭ ਮਾਸ ਮੱਛੀ ਸਭ।
ਸਿੱਪੀਆਂ ਨੇ, ਬੋਇਲ ਕਰਕੇ ਖਾਂਦੇ ਨੇ ਨਮਕ ਪਾ ਕੇ।
ਨਾ ਛੱਡੋ ਯਾਰ, ਇਹ ਤੇ ਨਾ ਮਨ ਖਰਾਬ ਹੁੰਦਾ ਚੱਕਰ ਨਾ।
ਝੀਂਗੇ,
ਇਹ
ਉਹਦੇ ਸਾਰਾ ਮੀਟ ਪਿਆ।
ਉਹ ਤੁਹਾਡੀ ਇਸ ਪਾਸੇ ਸਾਰਾ ਹੀ ਮਾਸ ਹੀ ਮਾਸ ਆ ਗਿਆ ਜੀ ਸਾਰਾ।
ਬੱਕਰਾ, ਗਾਂ, ਮੁਰਗਾ,
ਮਤਲਬ ਹਰ ਆਈਟਮ ਮਿਲਦੀ ਵੀ ਇੱਥੇ। ਜਿਹੜੇ ਖਾਣ ਵਾਲੇ ਉਹਨਾਂ ਨੇ ਤੇ ਖਾ ਹੀ ਲੈਣਾ ਭਾਈ, ਜੋ ਵੀ ਉਹਨਾਂ ਨੂੰ ਮਿਲ ਜੇ। ਹੁਣ ਅਸੀਂ ਜਿਹੜੇ ਇਹਨਾਂ ਚੀਜ਼ਾਂ ਤੋਂ ਦੂਰ ਆ ਤੇ ਸਾਨੂੰ ਵੈਸੇ ਹੀ ਹੈ ਦੂਰੋਂ ਹੀ ਸਾਨੂੰ ਮਹਿਸੂਸ ਹੁੰਦਾ।
ਗੋਸ਼ਤ ਪਿਆ ਵਿੱਚ, ਖਰਗੋਸ਼। ਇਧਰ ਹੁਣ ਚੀਜ਼ ਸ਼ੁਰੂ ਹੋ ਗਿਆ, ਪਨੀਰ, ਚੀਜ਼,
ਤੇ ਪਨੀਰ ਹੋ ਗਿਆ ਜੀ, ਇੱਧਰ ਚੀਜ਼ ਹੋ ਗਿਆ।
ਪਨੀਰ।
ਆਹ ਕੀ ਰੱਖਿਆ, ਬ੍ਰੈਡ ਵਗੈਰਾ ਜੀ।
ਆਹ ਚੀਜ਼ ਹੈ, ਕਈ ਕਈ ਸਾਲ ਪਿਆ ਰਹਿੰਦਾ, ਫਿਰ ਉਹਨੂੰ ਵਰਤਦੇ ਨੇ। ਸਮੈਲ ਆਉਂਦੀ ਹੈ ਪਰ ਸਵਾਦ ਹੁੰਦਾ।
ਕਰੋ ਜੀ, ਇਹ ਚੀਜ਼ ਜਿਹੜਾ ਕਈ ਕਈ ਸਾਲ ਪਿਆ ਰਹਿੰਦਾ, ਇਹਨੂੰ ਯੂਜ਼ ਕਰਦੇ ਨੇ।
ਫਿਰ ਉਹਨੂੰ ਕੱਢਦੇ ਨੇ ਵਿੱਚੋਂ।
ਜੂਸ ਦੀ
ਇਹ ਸਾਰੇ ਜੂਸ ਇਸ ਪਾਸੇ,
ਇੱਧਰ ਵੀ ਚੀਜ਼ ਆ ਗਿਆ, ਦਹੀਂ ਆ ਗਿਆ।
ਹਰ ਚੀਜ਼ ਦਾ ਜੂਸ ਪਿਆ ਇਹਨਾਂ ਕੋਲ ਵੀ। ਇਹ ਜੋ ਆਪਣੇ ਇੰਡੀਆ 'ਚ ਬੋਤਲਾਂ ਹੁੰਦੀਆਂ ਵੱਡੀਆਂ ਵੱਡੀਆਂ, ਉਹ ਵਰਾਇਟੀਆਂ ਸਾਰੀਆਂ।
ਇਹ ਕੋਲੇ ਕੋਲੇ
ਲਓ ਭਾਈ, ਇਹ ਆ ਗਈ ਸਾਡੀ ਪੈਪਸੀਆਂ ਜੋ ਸਾਡੇ ਇੰਡੀਆ 'ਚ ਹੁੰਦੀ ਹੈ ਸੇਮ।
ਪਾਣੀ ਇੱਧਰ ਪਾਣੀ
ਔਰ ਇੱਧਰ ਪਾਣੀ ਦੇ ਵੱਡੇ ਵੱਡੇ ਬੜੇ ਦਾ ਉਹ ਦੇਖਣਾ ਸੀ ਪੀ ਐਚ ਕਿੰਨਾ ਇਹਨਾਂ ਦਾ ਪਾਣੀ ਦਾ।
four point seven
ਨਹੀਂ, ਛੇ ਪੀ ਐਚ ਤੋਂ ਉੱਪਰ ਕਿਹੜਾ ਹੈ?
six P H nine point five one
ਠੀਕ ਹੈ ਤਾਂ ਪੀਣ ਵਾਸਤੇ
nine point five heavy ਲੈ ਚੱਲੇ, ਟਰਾਈ ਕਰਨਾ।
ਨਹੀਂ, ਜਿਹੜਾ ਸਾਢੇ ਛੇ ਤੇ ਲਗਭਗ ਸੱਤ ਹੋਵੇ ਉਹ ਦੇਖਿਓ ਕੋਈ ਹੈਗਾ ਕੋਈ।
ਇੱਕ ਬੋਤਲ ਲੈ ਲੈਂਦੇ ਹਾਂ ਆਪਣੀ ਆਪਣੀ, ਟਰਾਈ ਕਰਕੇ ਦੇਖ ਲਓ। ਉਹ ਵਾਲਾ ਨਾਈਨ ਪੁਆਇੰਟ ਫਾਈਵ ਜਦੋਂ ਠੀਕ ਲੱਗਦਾ ਫਿਰ ਲਿਆਵਾਂਗੇ। ਪਾਣੀ ਪੀਣ ਨੂੰ ਸਵਾਦ ਨਹੀਂ ਲੱਗਦਾ ਕੁਛ, ਮੇਨ ਗੱਲ ਹੈ।
ਅੱਛਾ ਜੀ,
ਆਈਸ ਟੀ, ਚਾਹ ਨੂੰ ਆਪਣਾ ਉਬਾਲ ਕੇ ਪਾਣੀ 'ਚ, ਉਹਦੇ 'ਚ ਫਲੇਵਰ ਪਾ ਕੇ ਅਲੱਗ ਅਲੱਗ ਤਰ੍ਹਾਂ ਦੇ ਠੰਡੀ ਕਰਕੇ ਵੇਚਦੇ ਨੇ।
ਕੀ ਕਰਦੇ ਇਹਨੂੰ?
ਚਾਹ ਕਾਲੀ ਚਾਹ ਪਾਣੀ 'ਚ ਉਬਾਲ ਕੇ ਉਹਨੂੰ, ਕਾਲੀ ਪੱਤੀ ਨੂੰ, ਫਿਰ ਉਸ ਤੋਂ ਬਾਅਦ ਫਲੇਵਰ ਪਾ ਦੇਣੇ, ਲੈਮਨ ਦਾ ਕੋਈ, ਉਹਦਾ ਪੀਚ ਦਾ ਕੋਈ, ਮੈਂਗੋ ਦਾ।
ਇਹ ਹੈ ਜੀ ਚਾਹ ਕਹਿੰਦੇ ਜਿਹਨੂੰ ਲਿਕੁਇਡ ਆਇਆ।
ਆਈਸ ਟੀ ਕਹਿੰਦੇ ਆ, ਠੰਡੀ ਚਾਹ ਅਲੱਗ ਅਲੱਗ ਫਲੇਵਰ 'ਚ ਠੰਡੀ ਬਣ ਠੰਡੀ ਪੀਣ ਵਾਲੀ ਹੁੰਦੀ ਹੈ।
ਠੰਡੀ ਬਣਾਉਣੀ ਪੈਂਦੀ ਚਾਹ, ਠੰਡੀ ਬਣਾਉਣੀ। ਇਹ ਠੰਡੀ ਚਾਹ ਬਣਾਉਂਦੇ ਜੀ ਪੀਣ ਪੀਣ ਵਾਸਤੇ।
ਆਈਸ ਟੀ ਅਲੱਗ ਅਲੱਗ ਫਲੇਵਰ ਆਉਂਦੇ ਨੇ, ਮੈਂਗੋ, ਲੈਮਨ, ਆਲੂ ਬੁਖਾਰੇ, ਆੜੂ।
ਆਹ ਲਿਪਟਨ ਵੀ ਆ ਗਈ।
ਇਹ ਲਿਪਟਨ ਦੀ ਸਾਰੀ ਅਲੱਗ ਅਲੱਗ ਮਿੱਠੀ ਹੋਈ ਠੰਡੀ ਕਰ।
ਹੂੰ, ਆਹ ਸੌ ਲਿਪਟਨ ਹੈ।
ਅੱਗੇ ਦਾਰੂ ਆ ਗਈ ਇੱਧਰ ਸਾਰੀ, ਮਹਿੰਗੀ ਤੋਂ ਮਹਿੰਗੀ, ਸਸਤੀ ਸਸਤੀ। ਵਾਈਨਾਂ
ਜਿਹੜੇ ਵੀਰ ਡਰਿੰਕ ਵਗੈਰਾ ਕਰਦੇ ਨੇ ਉਹਨਾਂ ਵਾਸਤੇ ਵੀ ਨਾਲ ਇੱਧਰ ਸਟੋਰ ਬਣਿਆ ਹੋਇਆ।
ਵਾਈਨਾਂ ਉੱਧਰ, ਵਿਸਕੀ,
ਹੂੰ, ਚਲੋ ਬਾਕੀ ਆਪਾਂ ਇਹਨਾਂ ਕੋਲ ਕੀ ਲੈਣਾ।
ਇੱਧਰ ਬੀਰਾਂ,
ਇਹ ਸਭ ਦੂਸਰੀ ਵੈਰਾਈਟੀਆਂ ਹੋ ਗਈਆਂ ਨਾ।
ਤਿੰਨ ਵੈਰਾਈਟੀ ਬੀਰਾਂ, ਗੱਡੀਆਂ ਦਾ ਸਮਾਨ, ਕੂਲੈਂਟ ਗੱਡੀ ਦਾ, ਮੁਬਲੈਲ,
ਨਹੀਂ, ਕਾਫੀ ਸਮਾਨ ਰੱਖਿਆ ਇਹਨਾਂ ਨੇ ਸਟੋਰ ਦੇ ਉੱਪਰ, ਹਰ ਚੀਜ਼ ਮਿਲਦੀ।
ਸਭ ਕੁਛ ਹੀ, ਮੇਕਅਪ ਦਾ ਸਮਾਨ, ਵਾਈਪਰ, ਬੈਟਰੀਆਂ, ਸੈੱਲ, ਸਭ ਕੁਛ ਹੈ।
ਹੂੰ।
ਇਹ ਪਿਆ ਆਪਣਾ ਫੀਡ।
ਇਹ ਸੈੱਲ ਵਗੈਰਾ ਜੀ, ਡੂਰਾ ਸੈੱਲ ਜੋ ਆਪਣੇ ਵੀ ਮਿਲਦੇ ਨੇ ਸਾਰੇ।
ਇਹ ਆਪਣਾ ਕੁੱਤੇ ਬਿੱਲਿਆਂ ਦਾ ਖਾਣ ਪੀਣ ਦਾ ਸਮਾਨ ਇੱਧਰ ਪਿਆ, ਮੁਰਗੀਆਂ ਮਾਰਗੀਆਂ ਵਾਸਤੇ।
ਅੱਛਾ,
ਇਹ ਫੀਡ ਮੁਰਗੀਆਂ ਦੀ, ਇਹ ਖਰਗੋਸ਼ਾਂ ਦੀ,
ਇੱਧਰ ਮੁਰਗੀਆਂ ਦੀ ਫੀਡ, ਖਰਗੋਸ਼ਾਂ ਦੀ ਫੀਡ, ਕਬੂਤਰਾਂ ਵਾਸਤੇ ਇੱਧਰ ਦਾਣਾ ਦੇਖੋ, ਨਾਲ ਫੋਟੋ ਛਪੀ ਕਬੂਤਰਾਂ ਦੀ।
ਇੱਧਰ ਕੁੱਤੇ ਬਿੱਲੀਆਂ ਵਾਸਤੇ ਅੱਗੇ ਪਿਆ ਵਾ, ਚੂਚਿਆਂ ਵਾਸਤੇ।
ਇੱਧਰ ਇਹ ਛੋਟੇ ਜੋ ਚੂਚੇ ਹੁੰਦੇ ਨੇ ਉਹਨਾਂ ਵਾਸਤੇ, ਇਹ ਡੋਗੀ ਵਾਸਤੇ,
ਲੈਣੇ ਆ
ਮਤਲਬ ਹਰ ਜਿੱਦਾਂ ਵੀ ਕੋਈ ਪਸ਼ੂ ਪੰਛੀ ਆ ਉਹਨਾਂ ਦਾ ਵਰਾਇਟੀ ਬਣੀ ਹੈ ਵੀ ਇਹ।
ਬੇਟਾ, ਮੇਰਾ ਪੈਸੇ ਦੇਣੇ ਆ। ਮੈਂ ਆਂਟੀ ਨੂੰ ਕੁੱਟਣਾ ਤੈਨੂੰ।
ਅੱਛਾ, ਬਿੱਲੀਆਂ ਦੀ ਫੀਡ ਪਈ।
ਆਹ ਬਿੱਲੀਆਂ ਦੀ ਫੀਡ ਮਿਆਉ ਮਿਆਉ ਦੀ। ਔਰ ਇਹ ਜੋ ਬਾਹਰ ਦਾ ਵਿਊ ਸਾਰਾ ਜਿਹਦਾ ਐਂਟਰ ਜੋ ਮਾਰਸ਼ ਹੈ ਆਗਦੇ ਦੇ ਵਿੱਚ, ਇਹ ਬਾਹਰ ਪਾਰਕਿੰਗ ਔਰ ਨਾਲ ਹੀ ਇੱਧਰ ਪੈਟਰੋਲ ਪੰਪ ਵਗੈਰਾ ਬਣਿਆ ਹੋਇਆ ਹੈ। ਔਰ ਸਾਹਮਣੇ ਬਹੁਤ ਸੋਹਣਾ ਵਿਊ। ਤਕਰੀਬਨ ਜੋ ਮੈਂ ਦੇਖਿਆ ਕੱਲ੍ਹ ਤੋਂ ਅੱਜ ਤੱਕ ਪੁਰਤਗਾਲ ਦਾ ਜੋ ਏਰੀਆ ਹੈ ਨਾ, ਇਹ ਥੋੜ੍ਹਾ ਅਪ ਡਾਊਨ ਹੈ, ਥੋੜ੍ਹਾ ਥੋੜ੍ਹਾ ਪਹਾੜੀ ਇਲਾਕਾ ਹੈ, ਪਰ ਹੈ ਬੜਾ ਸ਼ਾਂਤਮਈ ਮਾਹੌਲ ਜਿਹਾ, ਕਿਸੇ ਤਰ੍ਹਾਂ ਦਾ ਕੋਈ ਭੀੜ ਭੜੱਕਾ ਨਹੀਂ ਅਤੇ ਨਾ ਕੋਈ ਅਫਰਾ ਤਫਰੀ, ਬਿਲਕੁਲ ਹੀ ਸਿਸਟਮ ਨਾਲ ਲੋਕੀ ਚੱਲਦੇ। ਸੋ ਇਹ ਹੈ ਜੀ ਜੋ ਸਾਰਾ ਇੱਧਰ ਦਾ ਵਿਊ। ਬਾਕੀ ਤੁਹਾਨੂੰ ਅੱਗੇ ਜਾ ਕੇ ਹੋਰ ਘੁੰਮਦੇ ਹਾਂ, ਫਿਰ ਦਿਖਾਉਂਦੇ ਹਾਂ। ਆਹ ਵੀ ਮੇਨ ਸ਼ਹਿਰ ਆਗਦਾ ਹੀ ਹੈ ਸਾਰਾ ਜੀ ਇਹ। ਔਰ ਇਹ ਸਾਹਮਣੇ ਬਹੁਤ ਸੋਹਣੀ ਡੈਕੋਰੇਸ਼ਨ ਕੀਤੀ, ਲੁੱਕ ਬਣਾਈ ਹੋਈ ਹੈ। ਔਰ ਜੋ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਜਿੱਦਾਂ ਵੀ ਥੋੜ੍ਹਾ ਨਾ ਸਾਰਾ ਹੀ ਸਿਸਟਮ ਇੱਥੇ ਇੱਦਾਂ ਹੀ ਹੈ, ਕਦੇ ਉੱਪਰ ਕਦੇ ਥੱਲੇ, ਕਦੇ ਉੱਪਰ ਥੱਲੇ, ਇੱਦਾਂ ਰੋਡ ਬਣੇ ਹੋਏ ਸਾਰੇ। ਪਰ ਹੈ ਬਹੁਤ ਵਧੀਆ ਸਾਫ਼ ਸਫਾਈ। ਇੱਧਰ ਵੀ ਬਹੁਤ ਸੋਹਣਾ ਵਿਊ। ਇੱਧਰ ਸਾਹਮਣੇ ਇੱਕ ਚੀਜ਼ ਨਹੀਂ ਮੈਨੂੰ ਸਮਝ ਆਈ, ਇੱਥੇ ਨਾ ਛਤਰੀਆਂ ਪੁੱਠੀਆਂ ਟੰਗੀਆਂ ਹੋਈਆਂ ਇੱਧਰ, ਮਤਲਬ ਪੁੱਠੀਆਂ ਕੀ ਸਾਨੂੰ ਟੰਗੀਆਂ ਸਿੱਧੀਆਂ ਟੰਗੀਆਂ ਵੈਸੇ ਤੇ ਉਹ, ਪਰ ਉਹ ਪਤਾ ਨਹੀਂ ਕਾਰਨ ਕੀ ਹੈ, ਕੀ ਚੱਕਰ ਨਹੀਂ ਹੈਗਾ ਇਹਦਾ। ਛਤਰੀਆਂ ਇੱਥੇ ਵੀ ਟੰਗੀਆਂ ਹੋਈਆਂ ਨੇ ਤੇ ਇੱਧਰ ਆਹ ਗਲੀ ਇਸ ਪਾਸੇ, ਇਹ ਆਹ ਸਾਈਡ ਤੇ ਸਾਰੇ ਪੂਰੀ ਗਲੀ 'ਚ ਛਤਰੀਆਂ ਹੀ ਛਤਰੀਆਂ ਉੱਪਰ ਲਾਈਆਂ ਉੱਪਰ। ਤੇ ਇੱਧਰ ਇੱਕ ਗਮਲਾ ਬਣਾਇਆ ਛਤਰੀ ਪੁੱਠੀ ਰੱਖ ਕੇ ਨਾ ਸਾਹਮਣੇ ਆ। ਤੇ ਬਾਹਰੋਂ ਲੋਕੀ ਟੂਰਿਸਟ ਵੀ ਬੜੇ ਆਉਂਦੇ ਇੱਥੇ ਦੇਖਣ ਸੁਣਨ ਵਾਸਤੇ। ਔਰ ਸ਼ਹਿਰ ਵੀ ਕਾਫੀ ਵੱਡਾ ਇੱਧਰ, ਬਹੁਤ ਪਿਆਰਾ ਵਿਊ ਲੱਗ ਰਿਹਾ ਇੱਧਰ ਸਾਰਾ ਨਾ। ਸਾਡਾ ਅੱਜ ਪਹਿਲਾ ਦਿਨ ਹੀ ਹੈ ਪੁਰਤਗਾਲ ਦੇ ਵਿੱਚ। ਬਾਕੀ ਅਸੀਂ ਜਿਉਂ ਜਿਉਂ ਅਸੀਂ ਘੁੰਮਦੇ ਹਾਂ, ਕਿਤੇ ਅੱਗੇ ਪਿੱਛੇ ਵੀ ਗਏ, ਉਹ ਤੁਹਾਡੇ ਨਾਲ ਸਾਰੀਆਂ ਹੀ ਵੀਡੀਓ ਸਾਂਝੀਆਂ ਕਰਾਂਗੇ ਆਪਾਂ। ਸੋ ਬਾਕੀ ਅੱਗੇ ਚੱਲਦੇ ਹਾਂ ਫਿਰ ਤੁਹਾਨੂੰ ਦਿਖਾਉਂਦੇ ਹਾਂ ਅਗਲੇ ਪਾਸੇ ਜਾ ਕੇ ਵੀ ਅੱਗੇ ਦਾ ਕੀ ਵਿਊ ਹੈ, ਹੋਰ ਕਿਹੜਾ ਕਿਹੜਾ ਚੀਜ਼ ਦੇਖਣ ਵਾਲੀ ਹੈ। ਇਹ ਛੋਟੀ ਜਿਹੀ ਅੰਬੈਸਡਰ ਕਾਰ ਵਰਗੀ ਛਤਰੀਆਂ, ਇਹ ਪਤਾ ਨਹੀਂ ਬੱਚਿਆਂ ਦੇ ਵਾਸਤੇ ਬਣਾਈ ਵੈਸੇ, ਕੀ ਹਿਸਾਬ ਕਿਤਾਬ ਇਹਨਾਂ ਦਾ।
ਛੋਟੀ ਜਿਹੀ ਗੱਡੀ ਹੈ, ਬੜੀ ਪਿਆਰੀ ਲੱਗਦੀ ਹੈ, ਰੰਗਾਂ ਨਾਲ ਪੂਰੀ ਭਰੀ ਹੋਈ ਹੈ। ਇਹ ਝੰਡਾ ਪੁਰਤਗਾਲ ਦਾ ਨਾ ਮੇਰੇ ਖਿਆਲ। ਇਹ ਹੈ ਜੀ ਪੁਰਤਗਾਲ ਦਾ ਜੋ ਆਪਣਾ ਫਲੈਗ ਹੈ। ਅੱਜ ਸੈਲਾਨੀ ਘੁੰਮਦੇ ਪਏ ਨੇ, ਕੁਝ ਲੋਕਲ ਵੀ ਬੰਦੇ ਨੇ, ਕੁਝ ਬਾਹਰ ਦੇ ਨੇ ਸਾਰੇ। ਨਾਲ ਹੀ ਆਸ ਪਾਸੇ ਜੋ ਰੈਸਟੋਰੈਂਟ ਵਗੈਰਾ ਬਣੇ ਹੋਏ ਨੇ, ਖਾਣ ਪੀਣ ਦਾ ਸਮਾਨ, ਕਿਉਂਕਿ ਅੱਜ ਕੱਲ੍ਹ ਤੇ ਸਾਰੀ ਜਗ੍ਹਾ ਸਿਸਟਮ ਹੋ ਗਿਆ ਨਾ, ਜਿੱਥੇ ਕੋਈ ਟੂਰਿਸਟ ਪਲੇਸ ਹੋਏਗਾ ਉੱਥੇ ਨਾਲ ਇਸ ਖਾਣ ਪੀਣ ਦੀਆਂ ਦੁਕਾਨਾਂ ਜਾਂ ਰੈਸਟੋਰੈਂਟ ਜ਼ਰੂਰ ਹੋਣੇ ਚਾਹੀਦੇ ਨੇ, ਕਿਉਂਕਿ ਜੋ ਬਾਹਰਲੇ ਦੇਸ਼ਾਂ ਤੋਂ ਲੋਕੀ ਆਉਂਦੇ ਨੇ ਉਹਨਾਂ ਵਿਚਾਰਿਆਂ ਨੂੰ ਕੁਛ ਖਾਣ ਪੀਣ ਨੂੰ ਵੀ ਚਾਹੀਦਾ ਔਰ ਰਿਹਾਇਸ਼ ਵਾਸਤੇ ਵੀ ਰੂਮ ਚਾਹੀਦੇ ਨੇ। ਸੋ ਇਹਨਾਂ ਜਗ੍ਹਾ 'ਤੇ ਸਾਰਾ ਕੁਛ ਹੀ ਇਹ ਚੀਜ਼ਾਂ ਮਿਲ ਜਾਂਦੀਆਂ ਨੇ, ਕੋਈ ਸਮੱਸਿਆ ਨਹੀਂ ਆਉਂਦੀ ਕਿਸੇ ਨੂੰ ਵੀ। ਸੋ ਚਲਦੇ ਹਾਂ ਜੀ ਅਗਲੇ ਪਾਸੇ ਨੂੰ। ਇੱਧਰ ਪਹੁੰਚ ਗਏ ਜੀ ਆਪਾਂ ਹੁਣ ਫਤੇਰਾ ਲੇਕ। ਇਹ ਜਿਵੇਂ ਆਪਣੇ ਨਾ ਚੰਡੀਗੜ੍ਹ ਸੁਖਨਾ ਲੇਕ ਹੈ ਨਾ, ਤੇ ਉਸੇ ਹਿਸਾਬ ਨਾਲ ਇੱਧਰ ਵੀ ਇਹ ਲੇਕ ਹੈ। ਤੇ ਕਾਫੀ ਜਿਹੜੇ ਲੋਕਲ ਲੋਕ ਨੇ ਜਾਂ ਬਾਹਰੋਂ, ਇਹ ਗੱਡੀਆਂ ਲੋਕਾਂ ਦੀਆਂ ਖੜ੍ਹੀਆਂ ਉਹਨਾਂ ਦੀਆਂ, ਲੋਕੀ ਇੰਜੋਏ ਕਰਨ ਵਾਸਤੇ ਆਉਂਦੇ। ਇੱਥੇ ਨਹਾਉਂਦੇ ਵੀ ਹੋਣਗੇ ਲੋਕੀ ਮੇਰੇ ਖਿਆਲ 'ਚ ਕਿ ਨਹੀਂ ਹੈਂ, ਸਿਰਫ ਵੈਸੇ ਹੀ ਮਤਲਬ ਇੰਜੋਏ ਕਰਨ ਆਉਂਦੇ ਬਸ ਇਹਦੇ ਕਿਨਾਰੇ 'ਤੇ ਬਹਿ ਕੇ। ਜਾਂ ਇੱਧਰ ਸਨੇਕ ਬਾਰ ਹੈ, ਰੈਸਟੋਰੈਂਟ ਵਗੈਰਾ ਹੈ, ਸਨੈਕਸ ਵਗੈਰਾ ਖਾਣ ਵਾਸਤੇ।
ਸਨੈਕਸ ਵਗੈਰਾ,
ਮਤਲਬ ਵੀ ਜੋ ਟੈਨਸ਼ਨ ਦਿਮਾਗ ਤੋਂ ਦੂਰ ਕਰਨ ਵਾਸਤੇ ਇੱਥੇ ਪਹੁੰਚਦੇ ਲੋਕੀ।
ਸਟ੍ਰੈਸ ਠੀਕ ਕਰਨਾ।
ਕੀ ਤੁਹਾਨੂੰ ਪਤਾ ਇੰਡੀਆ ਬੰਦਿਆਂ ਨੂੰ ਜ਼ਿਆਦਾ ਟੈਨਸ਼ਨਾਂ ਹੁੰਦੀਆਂ ਨੇ ਵੈਸੇ ਤੇ, ਪਰ ਹੋਣਗੇ ਤੇ ਗੋਰਿਆਂ ਨੂੰ ਵੀ ਹੋਣਗੇ, ਇੱਥੇ ਆਉਂਦੇ ਨੇ। ਇੰਡੀਆ ਦੇ ਵੈਸੇ ਘੱਟ ਹੀ ਆਉਂਦੇ। ਪਾਣੀ ਛੱਲਾਂ ਜਿਹੀ ਮਾਰ ਰਿਹਾ ਵੈਸੇ, ਪਾਣੀ ਚੱਲਦਾ ਪਿਆ ਤੇਜ਼ ਔਰ ਹਵਾ ਬੜੀ ਵਧੀਆ ਠੰਡੀ ਠੰਡੀ।
ਆ ਪਾਣੀ ਇੱਧਰ ਇੱਧਰ ਨੂੰ ਗਿਆ ਵੈਸੇ।
ਅੱਜ ਦਾ ਵਲੋਗ ਆਪਣਾ, ਕਿਉਂ ਅਸੀਂ ਵਲੋਗ ਬਣਾਇਆ ਬੜੇ ਦਿਨ ਪਿੱਛੇ ਆ, ਲਗਭਗ ਸੱਤ ਅੱਠ ਮਹੀਨੇ ਤੋਂ ਸ਼ਾਇਦ ਕੋਈ ਵੀਡੀਓ ਨਹੀਂ ਪਾਈ, ਸਿਰਫ ਸ਼ੋਰਟ ਪਾ ਰਹੇ ਹਾਂ ਆਪਾਂ ਸ਼ਾਮ ਸਵੇਰੇ ਨੂੰ। ਸਾਡੀ ਸਾਡੇ ਵੈਸੇ ਵੀ ਸਾਡੀ ਇੰਟਰਨੈਸ਼ਨਲ ਪਹਿਲਾ ਟੂਰ ਹੈ ਯੂਰਪ ਕੰਟਰੀ ਦਾ। ਬਾਕੀ ਦੇਖਦੇ ਹਾਂ ਅਗਲਾ ਪੜਾਅ ਸਾਡਾ ਕਿੱਥੇ ਕਿੱਥੇ ਹੁੰਦਾ। ਸੋ ਇੱਥੇ ਹੀ ਵੀਡੀਓ ਨੂੰ ਖਤਮ ਕਰਦੇ ਹਾਂ ਜੀ।